ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਮੈਂ ਹਾਂ ਜੀ ਬਲਵਿੰਦਰ ਕੌਰ। ਉਮੀਦ ਕਰਦੀ ਤੁਸੀਂ ਠੀਕ ਠਾਕ ਹੋਵੋਗੇ ਜੀ। ਮੈਂ ਬਿਲਕੁਲ ਠੀਕ ਠਾਕ ਹਾਂ। ਸੋ ਬਲੌਗ ਦਾ ਜਿਹੜੀ ਸ਼ੁਰੂਆਤ ਆਪਾਂ ਟਾਈਮ ਜਿਹੜਾ ਹੈਗਾ 8 ਵਜੇ ਚ ਨਾ 5 ਮਿੰਟ ਰਹਿ ਗਏ, ਸੌਰੀ, 10 ਮਿੰਟ ਰਹਿੰਦੇ ਆ। ਤੇ ਇੱਧਰ ਬਾਬਾ ਜੀ ਦੀ ਗੁਰਬਾਣੀ ਲੱਗੀ ਹੋਈ ਆ, ਠੀਕ ਆ ਜੀ, ਪਾਠ ਚੱਲ ਰਿਹਾ। ਬਾਹਰ ਜਾ ਕੇ ਗੱਲ ਕਰਦੇ ਹਾਂ। ਤੇ ਆਪਾਂ ਨਾ ਮਤਲਬ ਕਿ ਜਿਹੜੇ ਤੁਹਾਡੇ ਨਾਲ ਇੱਕ ਬਲੌਗ ਸ਼ੇਅਰ ਕੀਤਾ ਸੀ, ਜਿਹਦੇ ਵਿੱਚ ਆਪਾਂ ਦਿਖਾਇਆ ਸੀ ਵੀ ਪਾਰਸਲ ਆ ਜਿਹੜਾ ਆਪਣਾ ਡੱਬੇ ਮੰਗਵਾਏ ਸੀ ਮੀਸ਼ੋ ਤੋਂ ਮੈਨੇ, ਤੇ ਉਹਨਾਂ ਵਿੱਚ ਮੈਂ ਸਮਾਨ ਪਾ ਕੇ ਰੱਖ ਦਿੱਤਾ ਗਾ, ਠੀਕ ਹੈ ਜੀ। ਮੈਂ ਤੁਹਾਨੂੰ ਦਿਖਾਉਣੀ ਹੈ ਕਿਸ ਤਰ੍ਹਾਂ ਮੈਂ ਸਮਾਨ ਪਾ ਕੇ ਰੱਖਿਆ। ਤੇ ਮਤਲਬ ਨਾ ਅਸੀਂ ਚਲੇ ਗਏ ਸੀ ਫਰੈਂਡਸ ਬਾਜ਼ਾਰ, ਤੇ ਬਾਜ਼ਾਰ ਨਾ ਸੂਟ ਲੈਣ ਗਏ ਸੀਗੇ ਆਪਾਂ, ਤੇ ਮੈਂ ਉਹ ਵੀ ਤੁਹਾਨੂੰ ਦਿਖਾਉਂਗੀ। ਤੇ ਇੱਕ ਸੂਟ ਮੈਂ ਆਪਣਾ ਰੈਡੀ ਕਰ ਲਿਆ, ਠੀਕ ਆ ਜੀ, ਉਹ ਵੀ ਤੁਹਾਨੂੰ ਦਿਖਾਉਂਗੀ, ਠੀਕ ਆ। ਵੈਸੇ ਮੇਰਾ ਮਨ ਕਰਦਾ ਵੀ ਮੈਂ ਤੁਹਾਨੂੰ ਇੱਕ ਸੂਟ ਨਾ ਦਿਖਾਵਾਂ, ਵੀ ਸਾਰੇ ਜਦੋਂ ਸੂਟ ਰੈਡੀ ਹੋ ਗਏ ਨਾ, ਆਪਾਂ ਉਦੋਂ ਤੁਹਾਨੂੰ ਸ਼ੇਅਰ ਕਰ ਦਾਂਗੇ, ਉਹ ਦਿਖਾ ਦਾਂਗੇ। ਤੇ ਚਲੋ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜਿਹੜੇ ਡੱਬੇ ਆ, ਉਹਨਾਂ 'ਚ ਸਮਾਨ ਮੈਂ ਕਿਸ ਤਰ੍ਹਾਂ ਰੱਖਿਆ, ਬੈਕ ਕੈਮਰੇ 'ਚ ਦਿਖਾਉਣੀ ਹੈ ਜੀ ਮੈਂ। ਹਾਂਜੀ ਫਰੈਂਡਸ, ਮੈਂ ਲੈਣ ਗਈ ਸੀ ਜੀ ਬਾਜ਼ਾਰੋਂ ਸੂਟ, ਤੇ ਮੈਂ ਤੁਹਾਨੂੰ ਦਿਖਾਉਂਗੀ ਸੂਟ ਤੇ ਮੈਂ ਕਿਹੜੇ ਲੈ ਕੇ ਆਈ ਹਾਂ। ਤੇ ਮਤਲਬ ਕਿ ਨਾ ਇੱਕ ਸੂਟ ਮੇਰਾ ਬਿਲਕੁਲ ਰੈਡੀ ਹੋ ਚੁੱਕਿਆ ਵਾ, ਠੀਕ ਆ। ਉਹ ਮੈਂ ਸੋਚਿਆ ਵੀ ਤੁਹਾਨੂੰ ਨਹੀਂ ਦਿਖਾਊਂਗੀ, ਕਿਉਂਕਿ ਪਹਿਲਾਂ ਮੈਂ ਬਲੌਗ ਸ਼ੇਅਰ ਕਰ ਦਿੱਤਾ ਸੀ ਸੂਟ, ਹੈ ਨਾ, ਵੀ ਜਿਹੜਾ ਮੈਂ ਮਤਲਬ ਖੁਦ ਖਰੀਦਿਆ ਸੀਗਾ। ਤੇ ਹੈ ਨਾ, ਤੇ ਮਤਲਬ ਕਿ ਇੱਕ ਦੋ ਸੂਟ ਹੋਰ ਮੈंने, ਇੱਕ ਸੂਟ ਹੋਰ ਮੈंने ਲਿਆ ਗਾ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਮੈਨੂੰ ਐਂ ਆ ਵੀ ਮੈਂ ਤੁਹਾਨੂੰ ਬਾਅਦ 'ਚ ਸ਼ੇਅਰ ਕਰਦਾ, ਹੈ ਨਾ, ਫਿਰ ਮੈਨੂੰ ਐਂ ਹੋ ਜਾਂਦਾ ਵੀ ਇੱਕ ਵਾਰੀ ਤੁਹਾਨੂੰ ਪਲੇਨ ਸੂਟ ਵੀ ਦਿਖਾ ਦਾਂ, ਤੇ ਮਤਲਬ ਵੀ ਇੱਕ ਵਾਰੀ ਬਿਨਾਂ ਸਟਿਚ ਕੀਤੇ ਵੀ ਦਿਖਾ ਦਾਂ, ਫਿਰ ਤੁਹਾਨੂੰ ਆਈਡੀਆ ਲੱਗ ਜੂਗਾ, ਹੈ ਨਾ, ਵੀ ਮੈਨੂੰ ਸਟਿਚ ਕਰਨ ਤੋਂ ਬਾਅਦ ਉਹਦੀ ਮਤਲਬ ਲੁੱਕ ਕਿਸ ਤਰ੍ਹਾਂ ਜਿਹੜੀ ਹੈਗੀ ਆ ਉਹਦੀ ਚੇਂਜ ਹੋ ਗਈ, ਹੈ ਨਾ। ਦੋ, ਇੱਕ, ਦੋ, ਹਾਂਜੀ, ਤਿੰਨ ਸੂਟ ਕਟਿੰਗ ਕੀਤੇ ਸੀ। ਤਿੰਨ ਸੂਟਾਂ ਦੇ ਵਿੱਚੋਂ ਮਤਲਬ ਤਿੰਨ ਸੂਟ ਮੇਰੇ ਆਪਣੇ ਖੁਦ ਮੈਂ ਰੈਡੀ ਕਟਿੰਗ ਕੀਤੇ ਸੀਗੇ। ਤਿੰਨ ਸੂਟਾਂ ਦੇ ਵਿੱਚੋਂ ਇੱਕ ਸੂਟ ਰੈਡੀ ਹੋ ਗਿਆ, ਦੋ ਸੂਟ ਰਹਿ ਗਏ ਨੇ। ਤੇ ਜਦੋਂ ਸੂਟ ਰੈਡੀ ਹੋ ਗਏ ਨਾ ਫਰੈਂਡਸ, ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ, ਠੀਕ ਹੈ ਜੀ। ਜਦੋਂ ਬਣ ਗਏ ਉਹ ਸੂਟ, ਉਦੋਂ ਮੈਂ ਤੁਹਾਨੂੰ ਰੈਡੀ ਕਰੂੰਗੀ। ਤੇ ਜਿਹੜਾ ਮੇਰੇ ਸੂਟ ਪਾਇਆ ਹੋਇਆ, ਇਹ ਵੀ ਮੈਂ ਖੁਦ ਹੀ ਰੈਡੀ ਕੀਤਾ ਸੀਗਾ, ਹੈ ਨਾ, ਇਹ ਤੁਹਾਨੂੰ ਦਿਖਾਇਆ ਸੀਗਾ। ਇਹਦੇ ਵੀ ਮਤਲਬ ਗਲੇ ਦੇ ਅੱਜ ਕੱਲ੍ਹ ਜਿਵੇਂ ਲੈਸ ਡਿਜ਼ਾਈਨ ਜ਼ਿਆਦਾ ਚੱਲ ਰਿਹਾ, ਹੈ ਨਾ, ਜ਼ਿਆਦਾ ਟਰੈਂਡ ਦੇ ਵਿੱਚ ਹੈਗਾ, ਹੈ ਨਾ। ਇਹਦੇ ਵਿੱਚ ਵੀ ਬਰੀਕ ਬਰੀਕ ਜੇ ਡੋਟ ਸੀਗੇ, ਦੇਖੋ, ਇਹਦੇ ਉੱਤੇ ਮੈਂ ਲੈਸ ਨਾਲ ਡਿਜ਼ਾਈਨਿੰਗ ਕੀਤੀ ਆ ਬਿਲਕੁਲ ਨੀਚੇ ਘੇਰੇ 'ਤੇ, ਠੀਕ ਆ। ਮਤਲਬ ਪੂਰੇ ਸੂਟ 'ਤੇ ਲਾਈਨਾਂ ਲਾਈਆਂ ਨੇ ਤੇ ਬਾਕੀ ਗਲੇ ਦੇ ਉੱਤੇ ਇਸ ਤਰ੍ਹਾਂ ਕੁਛ ਡਿਜ਼ਾਈਨਿੰਗ ਆ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਦੇਖੋ ਜੀ, ਕੁਛ ਇਸ ਤਰ੍ਹਾਂ ਦੇ ਨਾਲ ਗਲੇ ਦੇ ਉੱਤੇ ਡਿਜ਼ਾਈਨਿੰਗ ਮੈंने ਕੀਤੀ ਆ। ਸੂਟ ਦੀ ਜਿਹੜੀ ਲੁੱਕ ਆ, ਬਹੁਤ ਹੀ ਸੋਹਣੀ ਤਿਆਰ ਹੋ ਜਾਂਦੀ ਹੈ ਜਦੋਂ ਆਪਾਂ ਸੂਟ ਸਟਿਚ ਕਰਦੇ ਹਾਂ। ਬਹੁਤ ਹੀ ਸੋਹਣਾ ਲੱਗਦਾ ਸੂਟ, ਠੀਕ ਆ ਜੀ, ਪਾਇਆ ਹੋਇਆ। ਤੇ ਤੁਸੀਂ ਵੀ ਦੱਸਿਓ ਹਨਾ ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ ਸੂਟ ਇਹ ਵਾਲਾ। ਤੇ ਹਨਾ ਕੀ ਕਹਿੰਦੇ ਹੁੰਦੇ ਨੇ, ਇੱਕ ਸੂਟ ਮੈਨੂੰ ਸਰਦਾਰ ਜੀ ਨੇ ਦਵਾਇਆ ਵਾ, ਠੀਕ ਆ, ਉਹ ਵੀ ਮੈਂ ਸੂਟ ਕਟਿੰਗ ਕਰ ਲਿਆ। ਤੇ ਹਾਂ, ਇੱਕ ਸੂਟ ਹੋਰ ਆ ਫਰੈਂਡਸ, ਉਹ ਮੈਂ ਸੋਚ ਰਹੀ ਹਾਂ ਵੀ ਹਲੇ ਨਾ ਬਣਾਵਾਂ, ਬਾਅਦ 'ਚ ਬਣਾ ਲਈਏ ਆਪਾਂ, ਠੀਕ ਆ। ਅਤੇ ਟਾਈਮ ਵੀ ਫਰੈਂਡਸ ਹੋ ਰਿਹਾ, ਕਿਉਂਕਿ ਮੈਂ ਕਿਚਨ 'ਚ ਜਾਣਾ ਗਾ ਸਬਜ਼ੀ ਰੋਟੀ ਬਣਾਉਣ ਵਾਸਤੇ, ਭਾਂਡੇ ਵੀ ਮੇਰੇ ਮਾਂਜਣ ਵਾਲੇ ਪਏ ਆ, ਕਿਉਂਕਿ ਮੈਂ ਚਲੀ ਗਈ ਸੀ ਬਾਜ਼ਾਰ ਅਤੇ ਨੂਰ ਕੰਮ ਕਰ ਰਹੀ ਸੀ ਸਕੂਲ ਦਾ, ਨਹੀਂ ਤਾਂ ਬਰਤਨ ਵਗੈਰਾ ਸਾਫ਼ ਕਰ ਦਿੰਦੀ। ਮੈਂ ਉਹਨੂੰ ਆ ਕੇ ਕਿਹਾ ਵੀ ਤੂੰ ਬਰਤਨ ਸਾਫ਼ ਕਰ ਦਿੰਦੀ, ਕਿਉਂਕਿ ਫਿਰ ਉਹਦਾ ਕੰਮ ਵੀ ਬਹੁਤ ਜ਼ਿਆਦਾ ਹੋ ਜਾਂਦਾ ਨਾ, ਅਤੇ ਉਹ ਕੰਮ ਕਰ ਰਹੀ ਸੀਗੀ, ਹੈ ਨਾ। ਅਤੇ ਮੰਮੀ ਦਾ ਆਪਰੇਸ਼ਨ ਹੋਇਆ, ਤੁਹਾਨੂੰ ਪਤਾ ਹੀ ਹੈ, ਆਪਰੇਸ਼ਨ ਕਰਕੇ ਮੰਮੀ ਨਹੀਂ ਹਾਲੇ ਕੰਮ ਕਰਦੇ, ਨਹੀਂ ਤਾਂ ਮੰਮੀ ਵੀ ਬਰਤਨ ਵਗੈਰਾ ਕਰ ਦਿੰਦੇ ਨੇ, ਹੈਲਪ ਕਰਵਾ ਦਿੰਦੇ ਆ। ਅਤੇ ਇੱਕ ਚੀਜ਼ ਹੋਰ ਤੁਹਾਨੂੰ ਮੈਂ ਦੱਸਣੀ ਸੀ ਫਰੈਂਡਸ, ਆਪਾਂ ਨਾ ਸੂਟ ਸੇਲਿੰਗ ਦਾ ਵੀ ਕੰਮ ਕਰਦੇ ਹਾਂ, ਠੀਕ ਆ। ਬਲੌਗ ਕਾਫੀ ਟਾਈਮ ਤੋਂ ਮੈਂ ਬਲੌਗ ਬਣਾ ਰਹੀ ਹਾਂ, ਕਾਫੀ ਟਾਈਮ ਤੋਂ ਜਿਹੜੇ ਚੈਨਲ ਆ ਮੇਰਾ ਬਣਿਆ ਹੋਇਆ ਗਾ, ਅਤੇ ਮੈਂ ਤੁਹਾਨੂੰ ਜਿਹੜਾ ਹੈਗਾ ਸੀ ਨਹੀਂ ਦੱਸਿਆ ਸੀਗਾ, ਹੈ ਨਾ, ਵੀ ਇੱਦਾਂ ਇੱਦਾਂ ਕਰਕੇ ਵੀ ਮੇਰਾ ਸੂਟ ਸੇਲਿੰਗ ਦਾ ਵੀ ਕੰਮ, ਸੂਟ ਸੇਲਿੰਗ ਦਾ ਕੰਮ ਆ ਜਿਹੜਾ ਕੁਛ ਜ਼ਿਆਦਾ ਵੱਡਾ ਕੰਮ ਨਹੀਂ ਹੈਗਾ ਮੇਰਾ ਹਾਲੇ, ਬਿਲਕੁਲ ਛੋਟਾ ਜਿਹਾ ਕੰਮ ਆ। 20,000 ਰੁਪਏ ਤੋਂ ਮੈਂ ਸਟਾਰਟ ਕੀਤਾ ਸੀਗਾ, ਮਤਲਬ ਕਿ ਹਾਂ ਪਿਛਲੀ ਰੱਖੜੀ ਤੋਂ ਇੱਦੋਂ ਪਿਛਲੀ ਰੱਖੜੀ, 2 ਸਾਲ ਹੋ ਗਏ ਨੇ, ਦੋ ਤੋਂ ਵੀ ਮੈਨੂੰ ਲੱਗਦਾ ਸ਼ਾਇਦ ਵੱਧ ਹੀ ਹੋ ਗਏ ਹੋਣਗੇ। ਜਿਹੜਾ ਕੰਮ ਮੈਂ ਸ਼ੁਰੂ ਕੀਤਾ ਹੋਇਆ ਕੱਪੜੇ ਦਾ, ਠੀਕ ਆ ਜੀ। ਅਤੇ ਸੂਟ ਹਾਲੇ ਮੈਂ ਮਤਲਬ ਥੋੜ੍ਹੀ ਲੈ ਕੇ ਆਉਂਦੀ ਹੁੰਦੀ ਹਾਂ। 20,000 ਤੋਂ ਸਟਾਰਟ ਕੀਤਾ ਸੀ, 20,000 ਤੋਂ ਬਾਅਦ ਫਿਰ ਮੈਂ 10-10 ਹਜ਼ਾਰ ਦੇ ਜਿਹੜੇ ਹੈਗੇ ਸੂਟ, 10 ਕੁ ਹਜ਼ਾਰ ਦੇ ਸੂਟ ਜਿਹੜੇ ਮੈਂ ਲੈ ਆਉਂਦੀ ਹੁੰਦੀ ਹਾਂ ਅਤੇ ਉਹਨੂੰ ਸੇਲ ਕਰ ਦਿੰਦੀ ਹਾਂ, ਅਤੇ ਨਾਲ ਹੀ ਆਪਣਾ ਸਟਿਚਿੰਗ ਦਾ ਕੰਮ ਚੱਲੀ ਜਾਂਦਾ ਜੀ, ਹੈ ਨਾ। ਨਾਲੇ ਤਾਂ ਦੇਖੋ ਜੀ ਘਰੇ ਦੇ ਘਰੇ ਬੈਠੇ ਹਾਂ ਆਪਾਂ, ਠੀਕ ਆ। ਦੂਸਰੇ ਨੰਬਰ 'ਤੇ ਆਪਾਂ ਘਰ ਨੂੰ ਸੰਭਾਲ ਰਹੇ ਹਾਂ, ਨਾਲ ਨਾਲ ਆਪਣੇ ਬੱਚਿਆਂ ਨੂੰ ਵੀ ਸੰਭਾਲ ਰਹੇ ਹਾਂ, ਅਤੇ ਤੀਸਰੇ ਨੰਬਰ 'ਤੇ ਜਿਹੜਾ ਹੈਗਾ ਆਪਾਂ ਸਟਿਚਿੰਗ ਵੀ ਕਰ ਰਹੇ ਹਾਂ, ਚੌਥੇ ਨੰਬਰ 'ਤੇ ਆਪਾਂ ਸੂਟ ਸੇਲਿੰਗ ਵੀ ਕਰ ਰਹੇ ਹਾਂ, ਹੈ ਨਾ। ਸੋ ਇਸ ਤਰ੍ਹਾਂ ਹੋ ਜਾਂਦਾ ਗਾ ਵੀ ਥੋੜ੍ਹੀ ਬਹੁਤੀ ਹੈਲਪ ਜਿਹੜੀ ਹੈਗੀ ਆ ਮਿਲ ਜਾਂਦੀ ਆ। ਕੁਛ ਕੁ ਮੇਨ ਗੱਲ ਇਹ ਆ ਵੀ ਚਲੋ ਆਪਣੇ ਸ਼ੌਕ ਜਿਹੜੇ ਆਪਾਂ ਹਸਬੈਂਡ ਤੋਂ ਪੈਸੇ ਮੰਗਣੇ ਹੁੰਦੇ ਉਹ ਮੰਗਣ ਦੀ ਲੋੜ ਨਹੀਂ ਪੈਂਦੀ। ਸੋ ਜਦੋਂ ਆਪਣੇ ਕੋਲ ਹੁਨਰ ਹੈਗਾ ਤਾਂ ਉਹਦਾ ਜ਼ਰੂਰ ਆਪਾਂ ਨੂੰ ਯੂਜ਼ ਕਰਨਾ ਚਾਹੀਦਾ। ਇਹ ਨਹੀਂ ਹੈਗਾ ਵੀ ਚਲੋ ਹੈ ਨਾ ਜੇ ਆਪਾਂ ਨੂੰ ਸੂਟ ਸਟਿਚ ਕਰਨੇ ਆਉਂਦੇ ਨੇ ਤਾਂ ਆਪਾਂ ਕਿਉਂ ਕਰੀਏ ਜੀ, ਜਾਂ ਆਪਣੇ ਹਸਬੈਂਡ ਦੀ ਕਮਾਈ ਵਧੀਆ ਆਪਾਂ ਕਿਉਂ ਕਰੀਏ, ਐ ਨਹੀਂ ਸੋਚਣਾ ਚਾਹੀਦਾ। ਦੇਖੋ ਹਸਬੈਂਡ ਸਾਰਾ ਕੁਛ ਕਰ ਰਹੇ ਨੇ, ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ, ਠੀਕ ਆ, ਸਾਰਾ ਕੁਛ ਕਰ ਰਹੇ ਆ। ਸਰਦਾਰ ਜੀ ਮੈਨੂੰ ਕਹਿੰਦੇ ਵੀ ਨੇ ਵੀ ਤੂੰ ਨਾ ਕਰਿਆ ਕਰ, ਨਾ ਸਟਿਚਿੰਗ ਕਰ, ਹੈ ਨਾ। ਚਲੋ ਸੂਟ ਸੇਲਿੰਗ ਦਾ ਵੀ ਮੈਨੂੰ ਸ਼ੌਂਕ ਸੀਗਾ, ਚਲੋ ਮੈਂ ਆਪਣਾ ਕਰ ਲਿਆ, ਹੈ ਨਾ। ਅਤੇ ਉਹ ਵੀ ਮੈਨੂੰ ਸੂਟ ਸੇਲਿੰਗ ਬਾਰੇ ਵੀ ਮੈਨੂੰ ਨਹੀਂ ਕਹਿ ਰਹੇ ਸੀ ਤੂੰ ਵੀ ਕਰ, ਹੈ ਨਾ। ਮੈਂ ਆਪਣੇ ਸ਼ੌਂਕ ਵਜੋਂ ਸਾਰਾ ਕੁਛ ਕਰ ਰਹੀ ਹਾਂ। ਸਰਦਾਰ ਜੀ ਮੈਨੂੰ ਬਿਲਕੁਲ ਰੋਕਦੇ ਆ, ਕਿਉਂਕਿ ਮੈਨੂੰ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਹੈ ਨਾ, ਮੈਨੂੰ ਮਤਲਬ ਕਿ ਅੱਖ ਦੇ ਵਿੱਚ ਪ੍ਰੋਬਲਮ ਰਹਿੰਦੀ ਜਿਹੜੀ ਕਿ ਮਾਈਗ੍ਰੇਨ ਦੀ ਪ੍ਰੋਬਲਮ, ਹੈ ਨਾ। ਹੁਣ ਕਾਫੀ ਦਿਨਾਂ ਤੋਂ ਫਰਕ ਅੱਜ ਹੋਣ ਲੱਗ ਗਿਆ ਸੀ ਫਰੈਂਡਸ ਮੇਰੇ 11 ਕੁ ਵਜੇ ਦਰਦ, ਕਿਉਂਕਿ ਉਹ ਵੀ ਮੇਰੀ ਲਾਪਰਵਾਹੀ ਦੇ ਕਾਰਨ ਹੀ ਹੋਇਆ, ਕਿਉਂਕਿ ਮੈਂ ਨਾ ਦਵਾਈ ਛੱਡਤੀ ਸੀ। ਮਤਲਬ ਕੱਲ੍ਹ ਮੈਂ ਸਾਰਾ ਦਿਨ ਦਵਾਈ ਨਹੀਂ ਲਈ। ਮੈਨੂੰ ਇਹ ਹੋ ਗਿਆ, ਮੈਂ ਕਿਹਾ ਚਲੋ ਦਵਾਈ ਰੱਖ ਲੈਂਦੀ ਹਾਂ, ਮੈਂ ਦੋ ਕੁ ਦਿਨਾਂ ਦੀ ਦਵਾਈ ਮੈਂ ਰੱਖ ਲੈਂਦੀ ਹਾਂ, ਹੁਣ ਤਾਂ ਮੈਂ ਠੀਕ ਹਾਂ। ਵੀ ਜਿਹੜਾ ਹੈਗਾ 7 10 ਦਿਨਾਂ ਤੋਂ ਜਿਹੜਾ ਮੇਰਾ ਦਰਦ ਨਹੀਂ ਹੋਇਆ ਸੀ। ਹਰ ਤੀਸਰੇ ਦਿਨ, ਹਰ ਤੀਸਰੇ ਦਿਨ ਮੇਰੇ ਦਰਦ ਹੁੰਦਾ ਸੀ। 10 ਦਿਨਾਂ ਦਾ ਮੇਰਾ ਦਰਦ ਨਹੀਂ ਹੋਇਆ ਸੀਗਾ। ਉਹਦੇ ਕਰਕੇ ਨਾ ਮੈਂ ਸੋਚਿਆ ਚਲੋ ਮੈਂ ਕਿਹਾ ਮੈਂ ਲੈਂਦੀ ਨਹੀਂ। ਕੱਲ੍ਹ ਹੀ ਮੈਂ ਦਵਾਈ ਨਹੀਂ ਲਈ ਅਤੇ ਅੱਜ ਹੀ ਜਿਹੜਾ ਹੈਗਾ ਸੀ ਮੇਰਾ ਦਰਦ ਸਟਾਰਟ ਹੋ ਗਿਆ। ਕੁਦਰਤੀ ਸਰਦਾਰ ਜੀ ਦਾ ਫੋਨ ਆ ਗਿਆ। ਮੈਂ ਨਹੀਂ ਦੱਸਦੀ ਹੁੰਦੀ ਜਲਦੀ, ਜਦੋਂ ਮੇਰੇ ਦਰਦ ਹੋਵੇ ਮੈਂ ਕਿਸੇ ਨੂੰ ਨਹੀਂ ਦੱਸਦੀ ਹੁੰਦੀ। ਜਦੋਂ ਮੇਰੇ ਜ਼ਿਆਦਾ ਪੇਨ ਹੋਣ ਲੱਗ ਜਾਂਦਾ, ਹੱਦ ਤੋਂ ਬਾਹਰ ਹੋ ਜਾਂਦਾ, ਜਾਂ ਮੇਰੇ ਕੋਲ ਦਵਾਈ ਨਾ ਹੋਵੇ, ਫਿਰ ਮੈਂ ਦੱਸਦੀ ਹਾਂ। ਜਦੋਂ ਮੇਰੇ ਕੋਲ ਦਵਾਈ ਹੋਵੇ, ਮੈਂ ਚੁੱਪ ਕਰਕੇ ਦਵਾਈ ਲੈ ਲੈਂਦੀ ਹਾਂ ਅਤੇ ਬਸ ਫਰਕ ਪੈ ਜਾਂਦਾ ਹੈ ਨਾ। ਅਤੇ ਸਰਦਾਰ ਜੀ ਦਾ ਕੁਦਰਤੀ ਫੋਨ ਆ ਗਿਆ, ਮੇਰਾ ਦਰਦ ਹੋਈ ਜਾ ਰਿਹਾ ਸੀ। ਮੈਂ ਪੈ ਗਈ ਚੁੱਪ ਕਰਕੇ, ਕੰਮ ਕੁੰਮ ਕਰੇ ਸਵੇਰ ਦੇ, ਬੱਚਿਆਂ ਨੂੰ ਸਕੂਲ ਭੇਜਿਆ, ਸਾਰੇ ਕੰਮ ਕਰਨ ਤੋਂ ਬਾਅਦ ਜਿਹੜਾ ਹੈਗਾ ਸੀ ਮੈਂ ਮਤਲਬ ਨਹਾਉਣ ਤੋਂ ਬਾਅਦ ਮੈਂ ਰੈਸਟ ਕਰਨ ਲੱਗ ਗਈ ਅਤੇ ਸੱਚ ਮੇਰੇ ਦਰਦ ਹੋਣ ਲੱਗ ਗਿਆ ਅੱਖ 'ਚ। ਸਰਦਾਰ ਜੀ ਦਾ ਫੋਨ ਆਇਆ, ਬਸ ਉਹਨਾਂ ਨੂੰ ਮੇਰੀ ਆਵਾਜ਼ 'ਤੇ ਹੀ ਪਤਾ ਲੱਗ ਗਿਆ ਅਤੇ ਫਿਰ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਇੱਦਾਂ ਇੱਦਾਂ ਕਰਕੇ ਮੇਰੇ ਪੇਨ ਹੋਈ ਜਾਂਦੀ। ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਦਵਾਈ ਲੈ ਲੈ। ਮੈਂ ਦਵਾਈ ਲੈ ਲਈ ਸੀਗੀ, ਜਦ ਕਿ ਉਹਨਾਂ ਦੇ ਕਹਿਣ ਤੋਂ ਪਹਿਲਾਂ ਹੀ ਦਵਾਈ ਲੈ ਲਈ ਸੀ, ਪਰ ਮੈਨੂੰ ਜਿਹੜਾ ਹੈਗਾ ਸੀ ਦਵਾਈ ਨਾਲ ਘੰਟੇ ਦੇ ਅੰਦਰ ਅੰਦਰ ਫਰਕ ਪੈ ਗਿਆ ਸੀਗਾ, ਕਾਫੀ ਹੱਦ ਤੱਕ ਠੀਕ ਹੋ ਗਿਆ ਜੀ। ਉਸ ਤੋਂ ਬਾਅਦ ਮੈਂ ਖਿਚੜੀ ਵਗੈਰਾ ਬਣਾਈ, ਕਿਉਂਕਿ ਮੰਮੀ ਅਤੇ ਪਾਪਾ ਜੀ ਨਾ ਬਿਮਾਰ ਨੇ, ਮਤਲਬ ਕਿ ਉਹਨਾਂ ਨੂੰ ਲੂਜ ਮੋਸ਼ਨ ਲੱਗੇ ਹੋਏ ਆ। ਉਹਦੇ ਕਰਕੇ ਫਿਰ ਮੰਮੀ ਕਹਿੰਦੇ ਵੀ ਆਪਾਂ ਨਾ ਅੱਜ ਖਿਚੜੀ ਬਣਾ ਲੈਂਦੇ ਹਾਂ। ਫਿਰ ਮੈਂ ਸਾਰਿਆਂ ਵਾਸਤੇ ਖਿਚੜੀ ਬਣਾ ਲਈ। ਰੋਟੀਆਂ ਬਣੀਆਂ ਪਈਆਂ ਸੀ ਸਵੇਰ ਦੀਆਂ ਅਤੇ ਨੂਰ ਨੇ ਥੋੜ੍ਹੀ ਜਿਹੀ ਖਿਚੜੀ ਖਾ ਲਈ ਸੀਗੀ ਅਤੇ ਨਾਲ ਜਿਹੜੀ ਹੈਗੀ ਆਪਾਂ ਸਵੇਰੇ ਭੁਰਜੀ ਬਣਾਈ ਸੀ ਪਨੀਰ ਦੀ, ਕਿਉਂਕਿ ਬੱਚੇ ਲੈ ਕੇ ਗਏ ਸੀਗੇ ਸਕੂਲ ਹੈ ਨਾ, ਕਿਉਂਕਿ ਸਵੇਰੇ ਵੇਲੇ ਤਾਜ਼ੀ ਸਬਜ਼ੀ ਬਣਦੀ ਆ। ਸੁੱਕੀ ਸਬਜ਼ੀ ਜ਼ਿਆਦਾ ਮੈਂ ਬਣਾਉਂਦੀ ਹਾਂ ਤਾਂ ਕਿ ਜਿਹੜੇ ਬੱਚੇ ਸੌਖੇ ਤਰੀਕੇ ਨਾਲ ਲੈ ਜਾਣ ਅਤੇ ਖਾ ਲੈਣ ਹੈ ਨਾ। ਦੇਖੋ ਨੂਰ ਤਾਂ ਖਾ ਲੂਗੀ, ਨੂਰ ਵੱਡੀ ਆ, ਤਰਨ ਨੂੰ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਸੁੱਕੀ ਸਬਜ਼ੀ ਬੱਚਾ ਆਰਾਮ ਨਾਲ ਖਾ ਲੈਂਦਾ ਹੈ ਨਾ। ਬਾਕੀ ਐਂ ਵੀ ਬੈਗ ਵਗੈਰਾ 'ਚ ਵੀ ਡੁੱਲਦੀ ਨਹੀਂ ਹੈਗੀ ਹੈ ਨਾ। ਅਤੇ ਇਸ ਕਰਕੇ ਨਾ ਮੈਂ ਸੁਬਾਹ ਜਿਹੜੀ ਹੈਗੀ ਜ਼ਿਆਦਾਤਰ ਸੁੱਕੀ ਸਬਜ਼ੀ ਹੀ ਬਣਾਉਂਦੀ ਹਾਂ। ਅਤੇ ਮਤਲਬ ਕਿ ਹੁਣ ਜਿਸ ਦਿਨ ਦੇ ਬੱਚੇ ਸਕੂਲ ਜਾਣ ਲੱਗੇ ਨੇ, ਮਤਲਬ ਕਿ ਸੁੱਕੀ ਸਬਜ਼ੀ ਬਣਦੀ ਆ, ਅਤੇ ਤਾਂ ਕਰਕੇ ਹੈ ਨਾ ਮਤਲਬ ਇਸ ਤਰ੍ਹਾਂ ਚੱਲਦਾ ਗਾ। ਸੋ ਜਦੋਂ ਆਪਾਂ ਨਾ ਕੋਈ ਕੰਮ ਕਰਦੇ ਹਾਂ, ਥੋੜ੍ਹੀ ਬਹੁਤੀ ਆਪਾਂ ਨੂੰ ਮਤਲਬ ਆਪਣੇ ਆਪ 'ਤੇ ਆਤਮ ਨਿਰਭਰ ਹੋਣਾ ਚਾਹੀਦਾ। ਮਤਲਬ ਕਿ ਜਦੋਂ ਆਪਾਂ ਕੋਈ ਕੰਮ ਕਰਨ ਲੱਗ ਜਾਂਦੇ ਹਾਂ, ਉਹਦੀ ਆਪਾਂ ਇਨਕਮਿੰਗ ਆਪਣੇ ਕੋਲ ਹੋਣ ਲੱਗ ਜਾਂਦੀ ਹੈ, ਦੋ ਪੈਸੇ ਆਪਣੇ ਕੋਲ ਆਉਣ ਲੱਗ ਜਾਂਦੇ ਆ, ਤਾਂ ਆਪਣੇ ਸ਼ੌਕ, ਜੇ ਆਪਾਂ ਆਪਣੇ ਹਸਬੈਂਡ ਦੀ ਹੈਲਪ ਨਹੀਂ ਕਰ ਸਕਦੇ, ਤਾਂ ਆਪਣੇ ਸ਼ੌਕ ਪੂਰੇ ਕਰ ਸਕਦੇ ਹਾਂ, ਆਪਣੇ ਬੱਚਿਆਂ ਦੇ ਸ਼ੌਕ ਪੂਰੇ ਕਰ ਸਕਦੇ ਹਾਂ। ਇਸ ਤਰ੍ਹਾਂ ਚਲੋ ਥੋੜ੍ਹਾ ਥੋੜ੍ਹਾ ਨਾਲ ਆਪਣਾ ਕੰਮ ਅੱਗੇ ਵਧੂਗਾ ਜੀ। ਪਰਮਾਤਮਾ ਦੀ ਕਿਰਪਾ ਨਾਲ ਬਹੁਤ ਵਧੀਆ ਚੱਲ ਰਿਹਾ ਸਾਡਾ ਕੰਮ, ਵਧੀਆ ਚੱਲ ਰਿਹਾ, ਕਿਉਂਕਿ ਸਟਿਚਿੰਗ ਦਾ ਕੰਮ ਹੁਣ ਵਧੀਆ ਮੇਰੇ ਕੋਲ ਆਉਂਦਾ ਗਾ। ਬਟ ਮੈਂ ਆਪ ਹੀ ਨਹੀਂ ਜੀ ਫੜਦੀ ਹੈਗੀ, ਕਿਉਂਕਿ ਮੇਰੇ ਕੋਲ ਨਹੀਂ ਹੁੰਦਾ ਇੰਨਾ, ਕਿਉਂਕਿ ਫਿਰ ਸਰਦਾਰ ਜੀ ਗੁੱਸੇ ਹੁੰਦੇ ਆ। ਦੇਖੋ ਮੈਂ ਕਰ ਤਾਂ ਲੈਂਦੀ ਹਾਂ। ਹੁਣ ਵੀ ਮੈਂ ਕਾਫੀ ਕੱਲ੍ਹ ਜਿਹੜੇ ਹੈਗੇ ਨਾ, ਕੱਲ੍ਹ ਮੈਂਨੇ ਦੋ ਸੂਟ ਤਾਂ ਮੈਂਨੇ ਆਪਣੀ ਕਟਿੰਗ ਕਰ ਲਏ ਵਿੱਚ, ਕਿਉਂਕਿ ਮੈਨੂੰ ਇਹ ਹੁੰਦਾ ਵੀ ਮੈਂ ਆਪਣੇ ਸੂਟ ਵੀ ਵਿੱਚ ਕਟਿੰਗ ਕਰ ਲਾਂ ਨਾ। ਦੋ ਸੂਟ ਮੈਂ ਕਿਸੇ ਦੇ ਕਟਿੰਗ ਕੀਤੇ ਆਏ ਪਏ ਸੀਗੇ। ਇੱਕ ਸੂਟ ਪਹਿਲਾਂ ਦਾ ਕਟਿੰਗ ਕਰਨਾ ਪਿਆ, ਕਟਿੰਗ ਕਰਕੇ ਰੱਖਿਆ ਹੋਇਆ ਸੀ, ਉਹ ਮੈਂ ਅੱਜ ਸਟਿਚ ਪਾਤਾ, ਜਦ ਕਿ ਅੱਜ ਮੇਰੇ ਨਾ ਅੱਖ 'ਚ ਦਰਦ ਹੋ ਰਿਹਾ ਸੀ। ਸਰਦਾਰ ਜੀ ਨੂੰ ਹਾਲੇ ਨਹੀਂ ਪਤਾ ਮੈਂ ਮਸ਼ੀਨ ਡਾਹੀ ਸੀ, ਕਿਉਂਕਿ ਬਸ ਚਲੇ ਗਏ ਉਹ ਹੈ ਨਾ, ਨੂਰ ਨਾਲ ਹੁਣੇ ਹੁਣੇ ਬਾਜ਼ਾਰ ਗਏ ਆ। ਅਤੇ ਮੈਂ ਮਸ਼ੀਨ ਡਾਹ ਲਈ ਸੀ। ਜਦੋਂ ਮੇਰੇ ਮਤਲਬ ਸੈੱਟ ਹੋ ਗਈ, ਮੈਂ ਠੀਕ ਹੋ ਗਈ, ਮੈਂ ਮਸ਼ੀਨ ਡਾਹ ਕੇ ਇੱਕ ਸੂਟ ਜਿਹੜਾ ਹੈਗਾ ਰੈਡੀ ਕਰ ਦਿੱਤਾ ਸੀਗਾ। ਮੈਂ ਨੈਕ 'ਤੇ ਤਰਪਾਈ 'ਤੇ ਭੇਜਿਆ ਹੋਇਆ ਹੈਗਾ ਕਮੀਜ਼, ਅਤੇ ਮੈਂ ਤੁਹਾਨੂੰ ਸਲਵਾਰ ਦਿਖਾ ਦਿੰਦੀ ਹਾਂ ਉਹਦੀ।
ਆਹ ਦੇਖੋ ਜੀ, ਠੀਕ ਆ, ਸਲਵਾਰ ਰੈਡੀ ਕਰ ਦਿੱਤੀ ਆ ਤੇ ਮਤਲਬ ਕਿ ਕਮੀਜ਼ ਵੀ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਕੱਪੜਾ ਮੇਰੇ ਕੋਲ ਪਿਆ ਕਟਿੰਗ ਕਰਿਆ ਹੋਇਆ, ਦੇਖੋ ਇਸ ਤਰ੍ਹਾਂ ਦਾ ਇਹਦੇ ਨਾਲ ਕਮੀਜ਼ ਸੀਗਾ, ਉਹ ਆਪਾਂ ਮਤਲਬ ਕਿ ਸਿਲਾਈ ਕਰਨ ਵਾਸਤੇ, ਸੌਰੀ, ਤਰਪਾਈ ਕਰਨ ਵਾਸਤੇ ਭੇਜਤਾ। ਚਲੋ ਜੀ, ਗੱਲਾਂ ਬਾਤਾਂ ਹੋ ਗਈਆਂ ਬਹੁਤ, ਚੱਲਦੇ ਹਾਂ ਆਪਾਂ ਕਿਚਨ 'ਚ ਤੇ ਸਬਜ਼ੀ ਵਗੈਰਾ ਬਣਾਉਣੀ। ਸਹੀ 8 ਵੱਜ ਗਏ, ਫਟਾਫਟ ਬਣਾਉਣੇ ਆ ਸਬਜ਼ੀ ਰੋਟੀ। ਚਲੋ ਜੀ, ਫਿਰ ਬਣੇ ਰਹੋ ਬਲੌਗ ਦੇ ਨਾਲ। ਚੱਲਦੇ ਹਾਂ, ਸਟੈਂਡ ਚੱਕ ਲਈਏ ਜੀ ਆਪਣਾ ਟ੍ਰਾਈਪੋਡ। ਦੇਖੋ ਜੀ, ਇਹ ਵਾਲਾ ਮੇਰੇ ਕੋਲ ਥੋੜ੍ਹਾ ਜਿਹਾ ਟ੍ਰਾਈਪੋਡ ਹੈ ਜਿਹਦੇ ਨਾਲ ਮੈਂ ਤੁਹਾਡਾ ਵੀਡੀਓ ਬਣਾ ਕੇ ਭੇਜਦੀ ਹਾਂ, ਠੀਕ ਆ ਜੀ। ਹੌਲੀ ਹੌਲੀ ਜਦੋਂ ਆਪਣਾ ਚੈਨਲ ਮੋਨਟਾਈਜ਼ ਹੋ ਗਿਆ ਨਾ, ਪਰਮਾਤਮਾ ਦੀ ਕਿਰਪਾ ਨਾਲ ਆਪਾਂ ਵੱਡਾ ਵੀ ਲੈ ਲਾਂਗੇ। ਤੇ ਆਵਾਜ਼ ਕਰ ਦਈਏ। ਦੇਖੋ ਜੀ, ਕੋਈ ਵੀ ਕੰਮ ਆ ਜਿਹੜਾ ਨਾ ਇੱਕਦਮ ਨਹੀਂ ਹੁੰਦਾ ਹੈਗਾ, ਹੈ ਨਾ, ਤੇ ਸਬਰ ਰੱਖਣਾ ਪੈਂਦਾ। ਕੋਈ ਵੀ ਆਪਾਂ ਕੰਮ ਕਰਦੇ ਹਾਂ, ਸਬਰ ਬਹੁਤ ਜ਼ਰੂਰੀ ਆ ਤੇ ਸਬਰ ਦਾ ਫਲ ਜਿਹੜਾ ਹੈਗਾ ਮਿੱਠਾ ਹੁੰਦਾ ਹੈ।
ਸਗਰੀ ਸ੍ਰਿਸ਼ਟ ਦਿਖਾਏ ਅਚੰਭਵ, ਆਦਿ ਜੁਗਾਦਿ ਸਰੂਪ ਸੁਯੰਭਵ।
ਚਲੋ ਜੀ, ਫਿਰ ਚੱਲਦੇ ਕਿਚਨ 'ਚ।
ਅਬ ਰੱਛਾ ਮੇਰੀ ਤੁਮ ਕਰੋ, ਸਿੱਖ ਉਬਾਰ ਅਸਿੱਖ ਸੰਘਰੋ।
ਪੱਖਾ ਬੰਦ ਕਰ ਦਈਏ।
ਦੁਸ਼ਟ ਜਿਤੇ ਉਠਵਤ ਉਤਪਾਤਾ,
ਬਾਹਰ ਦੇਖੋ, ਹਨੇਰਾ ਹੋ ਗਿਆ ਬਿਲਕੁਲ। ਹਾਂਜੀ, ਲਓ ਜੀ, ਆਪਾਂ ਆ ਗਏ ਜੀ ਕਿਚਨ 'ਚ ਤੇ ਕਿਚਨ 'ਚ ਆ ਕੇ ਜਿਹੜਾ ਹੈਗਾ ਮੈਨੇ ਆਲੂ ਵਗੈਰਾ ਹੈ ਨਾ ਕੱਟੇ ਹੋਏ ਸੀਗੇ, ਲਸਣ ਵੀ ਮੈਨੇ ਛਿੱਲ ਕੇ ਰੱਖ ਲਿਆ ਸੀਗਾ ਤੇ ਸਬਜ਼ੀ ਆਪਣੀ ਤੁਹਾਨੂੰ ਪਿਛਲੇ ਬਲੌਗ 'ਚ ਦਿਖਾਈ ਸੀ ਨਾ, ਮੈਨੇ ਮਤਲਬ ਕੱਟ ਕੇ ਰੱਖੀ ਹੋਈ ਸੀਗੀ ਸਬਜ਼ੀ, ਫਲੀਆਂ ਦੀ ਸਬਜ਼ੀ, ਫਲੀਆਂ ਦੀ ਬਣਾਵਾਂਗੇ ਆਪਾਂ ਹੈ ਨਾ। ਤੇ ਆਪਾਂ ਡੱਬੇ ਵੀ ਯੂਜ਼ ਕਰ ਰਹੇ ਹਾਂ, ਤੁਹਾਨੂੰ ਮੈਂ ਦਿਖਾਇਆ ਪਿਛਲੇ ਬਲੌਗ ਦੇ ਵਿੱਚ ਵੀ ਜਿਹੜੇ ਡੱਬੇ ਆ ਕਾਫੀ ਜ਼ਿਆਦਾ ਹੈਲਪਫੁਲ ਰਹੇ ਨੇ ਮੇਰੇ ਲਈ। ਤੇ ਮਤਲਬ ਕਿ ਵੀ ਜਦੋਂ ਆਪਾਂ ਕੋਈ ਚੀਜ਼ ਖਰੀਦਦੇ ਹਾਂ ਹੈ ਨਾ, ਆਪਾਂ ਨੂੰ ਚੰਗਾ ਬੈਨੀਫਿਟ ਉਹਦਾ ਮਿਲ ਜੇ ਨਾ, ਤਾਂ ਆਪਾਂ ਨੂੰ ਵਧੀਆ ਖੁਸ਼ੀ ਮਿਲਦੀ ਆ। ਤੇ ਕਾਫੀ ਵਧੀਆ ਹੈ ਨਾ ਡੱਬੇ ਨੇਗੇ। ਤੇ ਲਓ ਜੀ, ਫਟਾਫਟ ਆਪਾਂ ਸਬਜ਼ੀ ਦੀ ਤਿਆਰੀ ਕਰਦੇ ਹਾਂ। ਤੇ ਇੱਧਰ ਮੈਂ ਲਸਣ ਤੇ ਹਰੀ ਮਿਰਚ ਤੇ ਟਮਾਟਰ, ਤਿੰਨੇ ਚੀਜ਼ਾਂ ਹੈ ਨਾ ਪਾ ਕੇ ਜਿਹੜਾ ਹੈਗਾ ਹਾਂ ਇੱਧਰ ਮਸ਼ੀਨ ਦੇ ਵਿੱਚ, ਇਹ ਵਾਲੀ ਮਸ਼ੀਨ ਦੇ ਵਿੱਚ ਮੈਂ ਕੁਤਰ ਲੈਂਦੀ ਹੁੰਦੀ ਹਾਂ। ਤੇ ਹੈ ਨਾ ਕੈਮਰਾ ਫਰੈਂਡਸ ਮੈਂ ਸੈੱਟ ਕਰ ਰਹੀ ਸੀਗੀ ਤੇ ਸੈਟਿੰਗ ਨਹੀਂ ਸੀ ਆ ਰਹੀ ਕੈਮਰੇ ਦੀ। ਤੇ ਬਾਕੀ ਮੈਨੂੰ ਜਲਦੀ ਜਲਦੀ ਵੀ ਹੋਇਆ ਪਿਆ ਸੀ ਵਿੱਚ, ਕਿਉਂਕਿ ਕਾਫੀ ਜ਼ਿਆਦਾ ਲੇਟ ਹੋ ਗਿਆ ਸੀ, ਤੁਹਾਨੂੰ ਦੱਸਿਆ ਟਾਈਮ 8 ਵੱਜ ਗਏ ਸੀਗੇ ਤੇ ਬਾਜ਼ਾਰ ਜਾਣ ਕਰਕੇ ਲੇਟ ਹੋ ਗਈ। ਤੇ ਫਿਰ ਮੈਨੇ ਬਲੌਗ ਵੀ ਸਟਾਰਟ ਕਰਤਾ ਸੀ ਜੀ ਆ ਕੇ, ਤੇ ਫਿਰ ਤੁਹਾਡੇ ਨਾਲ ਕੁਛ ਕੁ ਗੱਲਾਂ ਬਾਤਾਂ ਕੀਤੀਆਂ ਆਪਾਂ, ਟਾਈਮ ਫਿਰ ਤੁਹਾਨੂੰ ਪਤਾ ਹੀ ਲੱਗ ਜਾਂਦਾ। ਲਓ ਜੀ, ਫਟਾਫਟ ਆਪਾਂ ਲਾਉਂਦੇ ਹਾਂ ਜੀ ਸਬਜ਼ੀ ਨੂੰ ਤੜਕਾ। ਸੋ ਬਲੌਗ ਦੇ ਨਾਲ ਤੁਸੀਂ ਬਣੇ ਰਹੋ ਜੀ, ਹੈ ਨਾ। ਤੇ ਬਸ ਇਸ ਤੋਂ ਬਾਅਦ ਬਣਾਉਣੀ ਹੈ ਜੀ ਰੋਟੀ।
ਲਓ ਜੀ, ਗੈਸ ਔਨ ਕਰ ਦਿੱਤਾ ਅਤੇ ਆਪਾਂ ਕੜਾਹੀ ਦੇ ਵਿੱਚ ਬਣਾਵਾਂਗੇ ਜੀ ਸਬਜ਼ੀ। ਅਤੇ ਸਬਜ਼ੀ ਬਸ ਸਿੰਪਲ ਤਰੀਕੇ ਨਾਲ ਬਣਾਉਣੀ ਹੁੰਦੀ ਆ ਮੈਂ, ਕੋਈ ਉਹ ਨਹੀਂ ਹੈਗਾ ਵੀ ਹਾਂ ਜਿਵੇਂ ਹਰ ਘਰ ਦੇ ਵਿੱਚ ਸਬਜ਼ੀ ਬਣਦੀ ਆ। ਹਾਂ, ਇਹ ਗੱਲ ਅਲੱਗ ਆ ਵੀ ਜਦੋਂ ਕੋਈ ਹੈ ਨਾ ਵੀ ਗੈਸਟ ਵਗੈਰਾ ਆਉਂਦੇ ਆ ਤਾਂ ਥੋੜ੍ਹਾ ਜਿਹਾ ਆਪਾਂ ਇੱਕ ਦੋ ਚੀਜ਼ਾਂ ਹੋਰ ਐਡ ਕਰ ਲੈਂਦੇ ਹਾਂ, ਥੋੜ੍ਹੇ ਜਿਹੇ ਜ਼ਿਆਦਾ ਵਧੀਆ ਮਤਲਬ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਸਬਜ਼ੀ ਨੂੰ। ਸਬਜ਼ੀ ਜ਼ਿਆਦਾ ਮਸਾਲਿਆਂ ਵਾਲੀ ਹਰ ਰੋਜ਼ ਤਾਂ ਨਹੀਂ ਖਾਧੀ, ਕਦੇ ਕਦੇ ਚੱਲ ਜਾਂਦੀ ਆ ਹੈ ਨਾ, ਖਾਧੀ ਜਾਂਦੀ, ਨਹੀਂ ਤਾਂ ਫਿਰ ਸਿੰਪਲ ਬਸ ਉਹੀ ਜਿਹੜੀਆਂ ਚੀਜ਼ਾਂ ਪੈਂਦੀਆਂ ਨੇ, ਪਿਆਜ਼, ਹਰੀ ਮਿਰਚ, ਟਮਾਟਰ ਹੈ ਨਾ, ਲਸਣ ਹੈ ਨਾ, ਤਿੰਨੇ ਚਾਰੇ ਚੀਜ਼ਾਂ ਇਹ ਮੇਨ ਮੰਨੀਆਂ ਜਾਂਦੀਆਂ ਨੇ। ਜਿਵੇਂ ਕਿ ਹੁਣ ਗਰਮੀ ਦਾ ਸੀਜ਼ਨ ਆ, ਗਰਮੀ ਦੇ ਵਿੱਚ ਤਾਂ ਲਸਣ ਵੀ ਕਾਫੀ ਮਾਤਰਾ ਦੇ ਵਿੱਚ, ਕਈ ਲੋਕ ਤਾਂ ਬਿਲਕੁਲ ਹੀ ਬੰਦ ਕਰ ਦਿੰਦੇ ਨੇ ਹੈ ਨਾ, ਪਰ ਸਾਡੇ ਘਰ ਦੇ ਵਿੱਚ ਬੰਦ ਨਹੀਂ ਹੁੰਦਾ। ਮਤਲਬ ਜੇ ਮੰਨ ਕੇ ਚੱਲੋ ਤੁਸੀਂ ਇੱਕ ਲਸਣ ਦੀ ਗੱਠੀ ਆ ਹੈ ਨਾ, ਤਾਂ ਉਹਨੂੰ ਅੱਧੀ ਪਾ ਲੈਂਦੇ ਹਾਂ ਅਸੀਂ ਗਰਮੀ ਦੇ ਵਿੱਚ। ਕਈ ਸਬਜ਼ੀਆਂ ਦੇ ਵਿੱਚ ਮੈਂ ਸਕਿੱਪ ਵੀ ਕਰ ਦਿੰਦੀ ਹਾਂ, ਦਾਲ ਦੇ ਵਿੱਚ ਜ਼ਰੂਰ ਪਾਉਂਦੀ ਹਾਂ, ਕਿਉਂਕਿ ਦਾਲ ਦੇ ਵਿੱਚ ਥੋੜ੍ਹੀ ਜਿਹੀ ਬੈ ਹੁੰਦੀ ਆ ਨਾ, ਤਾਂ ਲਸਣ ਆ ਜਿਹੜਾ ਮਤਲਬ ਉਹਨੂੰ ਉਹਦੀ ਰਿਕਵਰੀ ਕਰ ਦਿੰਦਾ ਹੈ ਨਾ। ਅਤੇ ਚਲੋ ਜੀ, ਬਸ ਫਟਾਫਟ ਮੈਨੇ ਇੱਧਰ ਮਸਾਲਾ ਵੀ ਆਪਣਾ ਤਿਆਰ ਹੋ ਗਿਆ ਅਤੇ ਇੱਧਰ ਮੈਂ ਕੜਾਹੀ ਦੇ ਵਿੱਚ ਤੇਲ ਪਾ ਦਿੱਤਾ ਅਤੇ ਤੇਲ ਦਾ ਨਾ ਮੈਂ ਗਰਮ ਹੋਣ ਦਾ ਇੰਤਜ਼ਾਰ ਕਰ ਰਹੀ ਹਾਂ ਵੀ ਗਰਮ ਹੋ ਜੇ ਤੇਲ। ਲਓ ਜੀ, ਅੱਜ ਮੈਂ ਨਾ ਫਲੀਆਂ ਨੇ ਜਿਹੜੀਆਂ ਉਹਦੇ ਵਿੱਚ ਪਿਆਜ਼ ਵੀ ਨਹੀਂ ਐਡ ਕੀਤੇ, ਪਿਆਜ਼ ਵੀ ਪਾਏ ਨਹੀਂ, ਬਸ ਸਿੱਧਾ ਹਰੀ ਮਿਰਚ, ਲਸਣ ਅਤੇ ਕੀ ਕਹਿੰਦੇ ਹੁੰਦੇ ਨੇ ਟਮਾਟਰ, ਤਿੰਨੇ ਚੀਜ਼ਾਂ ਨੂੰ ਕੁਤਰ ਕੇ ਜਿਹੜਾ ਹੈਗਾ ਮੈਨੇ ਤੜਕਾ ਲਗਾਇਆ ਹੈਗਾ ਜੀ। ਤੁਸੀਂ ਦੇਖੋ, ਠੀਕ ਆ, ਤੇਲ ਦੇ ਵਿੱਚ ਤੇਲ ਪੂਰਾ ਚੰਗੀ ਤਰ੍ਹਾਂ ਗਰਮ ਕਰ ਲਿਆ ਜੀ, ਬਸ ਉਹਨੂੰ ਆਪਾਂ ਬਰਾਊਨ ਹੋਣ ਤੱਕ ਭੁੰਨ ਲਾਂਗੇ ਅਤੇ ਇਸ ਤੋਂ ਬਾਅਦ ਦੇ ਵਿੱਚ ਇਹਦੇ ਐਡ ਕਰ ਦਾਂਗੇ ਜੀ ਆਪਾਂ ਮਸਾਲੇ, ਨਮਕ, ਮਿਰਚ, ਹਲਦੀ, ਤਿੰਨੇ ਚੀਜ਼ਾਂ, ਠੀਕ ਆ। ਅਤੇ ਪੰਜ ਟਮਾਟਰ ਫਰੈਂਡਸ ਮੈਂ ਲੈ ਕੇ ਆਈ ਸੀ ਕੱਢ ਕੇ, ਕਿਉਂਕਿ ਨਾ ਥੋੜ੍ਹੇ ਜਿਹੇ ਪੋਲੇ ਪੋਲੇ ਜ਼ਿਆਦਾ ਸੀਗੇ, ਤਾਂ ਮੈਂ ਕਿਹਾ ਚਲੋ ਉਹਦੇ ਵਿੱਚੋਂ ਦੇਖ ਕੇ ਜਿਵੇਂ ਪਾ ਲੂੰਗੀ, ਮੈਂ ਦੋ ਟਮਾਟਰ ਐਡ ਕਰ ਲੈਂਦੀ ਹੈ ਨਾ। ਦੋ ਟਮਾਟਰ ਐਡ ਕਰ ਲਏ ਸੀਗੇ, ਤਿੰਨ ਮੈंने ਰੱਖ ਲਏ ਸੀ। ਮੈਂ ਕਿਹਾ ਚਲੋ ਸਬਜ਼ੀ ਜਿਹੜੀ ਸੁਬਾਹ ਬਣੂਗੀ ਆਪਾਂ ਉਹਦੇ ਵਿੱਚ ਐਡ ਕਰ ਲਾਂਗੇ ਹੈ ਨਾ। ਅਤੇ ਇੱਧਰ ਆਲੂ ਮੈंने ਕੱਟ ਕੇ ਰੱਖੇ ਪਏ ਆ, ਧੋ ਕੇ ਰੱਖ ਲਏ ਜੀ ਮੈਂ, ਸਬਜ਼ੀ ਵੀ ਧੋ ਕੇ ਰੱਖੀ ਹੋਈ ਆ ਆਪਣੀ ਹੈ ਨਾ। ਅਤੇ ਬਸ ਇਸ ਤਰ੍ਹਾਂ ਮੈਂ ਤੜਕਾ ਲਗਾਉਂਦੀ ਹੁੰਦੀ ਹਾਂ ਜੀ ਹੈ ਨਾ। ਜੇ ਆਪਾਂ ਪਿਆਜ਼ ਐਡ ਕਰੀਏ ਤਾਂ ਪਹਿਲਾਂ ਪਿਆਜ਼ ਪਾ ਲੈਂਦੇ ਹਾਂ ਜੀ, ਪਹਿਲਾਂ ਪਿਆਜ਼ ਨੂੰ ਹਾਫ ਜਿਹੜੇ ਬਰਾਊਨ ਹੋਣ ਤੱਕ ਭੁੰਨ ਕੇ ਉਸ ਤੋਂ ਬਾਅਦ ਜਿਹੜਾ ਇਹ ਮਸਾਲਾ ਵਾ, ਤਿੰਨੇ ਚੀਜ਼ਾਂ ਹੈ ਨਾ ਕੁਤਰ ਕੇ ਫਿਰ ਇਹ ਵਾਲੀਆਂ ਆਪਾਂ ਪਾ ਦਿੰਦੇ ਹੁੰਦੇ। ਜਦੋਂ ਇਹ ਚੰਗੀ ਤਰ੍ਹਾਂ ਦੇ ਨਾਲ ਬਰਾਊਨ ਹੋ ਜੇ, ਲਾਈਟ ਬਰਾਊਨ ਕਰਨਾ ਹੁੰਦਾ ਗਾ, ਡਾਰਕ ਬਰਾਊਨ ਦਾ ਤਾਂ ਤੁਹਾਨੂੰ ਪਤਾ ਹੀ ਆ ਵੀ ਸਬਜ਼ੀ ਦਾ ਟੇਸਟ ਹੀ ਬਿਲਕੁਲ ਚੇਂਜ ਹੋ ਜਾਂਦਾ। ਅਤੇ ਲਓ ਜੀ, ਇਹਦੇ ਵਿੱਚ ਐਡ ਕਰ ਦਿੱਤੇ ਆ ਮੈਨੇ ਆਲੂ ਅਤੇ ਸਬਜ਼ੀ। ਅਤੇ ਤੁਸੀਂ ਦੇਖੋ ਇਹਦੇ ਵਿੱਚ ਮੈਂ ਨਾ ਮਤਲਬ ਪਾਣੀ ਸੁੱਕੀ ਸਬਜ਼ੀ ਦੇ ਵਿੱਚ ਬਿਲਕੁਲ ਵੀ ਐਡ ਨਹੀਂ ਕਰਦੀ ਹੈ ਨਾ, ਬਿਲਕੁਲ ਵੀ ਇੱਕ ਚਮਚਾ ਵੀ ਨਹੀਂ ਐਡ ਕਰਦੀ ਹੈਗੀ ਮੈਂ। ਕਈ ਮੇਰੇ ਭੈਣਾਂ ਐਡ ਕਰ ਲੈਂਦੀਆਂ ਨੇ, ਬਟ ਮੈਂ ਨਹੀਂ ਕਰਦੀ ਜੀ ਹੈ ਨਾ, ਮੈਂ ਤਾਂ ਜੀ ਇੱਦਾਂ ਹੀ ਬਣਾਉਣੀ ਆ। ਆਹ ਦੇਖੋ ਤੁਸੀਂ, ਤੁਹਾਡੇ ਸਾਹਮਣੇ ਹੀ ਆ। ਅਤੇ ਮੈਂ ਗੈਸ ਨੂੰ ਜਿਹੜਾ ਹੈਗਾ ਹੁਣ ਨਾ ਘੱਟ ਕਰ ਦੂੰਗੀ ਅਤੇ ਘੱਟ ਕਰਕੇ ਦੂਸਰੀ ਸਾਈਡ 'ਤੇ ਰੱਖੂੰਗੀ। ਅਤੇ ਮਤਲਬ ਕਿ ਇਹਦਾ ਕਿਉਂਕਿ ਨਾ ਪਾਣੀ ਫਰੈਂਡਸ ਜਦੋਂ ਆਪਾਂ ਘੱਟ ਕਰਕੇ ਰੱਖਦੇ ਹਾਂ ਤਾਂ ਜਿਹੜੇ ਹੈਗੇ ਆ ਮਤਲਬ ਪਾਣੀ ਆਪਣੇ ਆਪ ਨਿਕਲ ਕੇ ਸਬਜ਼ੀ 'ਚੋਂ ਜਿਹੜੀ ਸਬਜ਼ੀ ਬਹੁਤ ਹੀ ਵਧੀਆ ਤਿਆਰ ਹੋ ਜਾਂਦੀ ਆ ਹੈ ਨਾ।
ਤੇ ਇੱਧਰ ਆਪਣੇ ਬਰਤਨ ਸਾਫ਼ ਕਰਨ ਵਾਲੇ ਸੀ ਜੀ, ਮੈਂ ਕਿਹਾ ਚਲੋ ਫਟਾਫਟ ਬਰਤਨ ਵੀ ਸਾਫ਼ ਕਰ ਦਈਏ। ਤੇ ਫਿਰ ਆਪਾਂ ਜੀ ਉਸ ਤੋਂ ਬਾਅਦ ਆਟਾ ਗੁੰਨਾਂਗੇ, ਆਟਾ ਗੁੰਨ ਕੇ ਬਣਾਵਾਂਗੇ ਜੀ ਰੋਟੀਆਂ। ਲਓ ਜੀ, ਕਿਚਨ ਦੀ ਕਲੀਨਿੰਗ ਕਰਨ ਤੋਂ ਬਾਅਦ ਮਤਲਬ ਸੈਲਫ ਇੱਕ ਵਾਰੀ ਸਾਫ਼ ਕਰ ਦਿੱਤੀ ਸੀ ਸਮਾਨ ਚੱਕ ਕੇ, ਠੀਕ ਆ ਜੀ। ਉਸ ਤੋਂ ਬਾਅਦ ਮੈਂ ਗੁੰਨਿਆ ਜੀ ਆਟਾ ਤੇ ਸਬਜ਼ੀ ਨੂੰ ਆਪਾਂ ਦੂਸਰੀ ਸਾਈਡ 'ਤੇ ਸਿਮ ਗੈਸ 'ਤੇ ਜਿਹੜਾ ਰੱਖ ਦਿੱਤਾ ਸੀ। ਤੇ ਹੁਣ ਮੈਂ ਮਤਲਬ 5 ਕੁ ਮਿੰਟ ਦੀ ਵੇਟ ਕਰਨ ਤੋਂ ਬਾਅਦ ਆਟਾ ਚੰਗੀ ਤਰ੍ਹਾਂ ਨਾਲ ਸੋਫਟ ਹੋ ਗਿਆ ਸੀ ਤੇ ਬਣਾ ਰਹੀ ਹਾਂ ਜੀ ਮੈਂ ਹੁਣ ਫੁਲਕੇ ਗਰਮ ਗਰਮ, ਹੈ ਨਾ। ਤੇ ਸਾਈਡ 'ਤੇ ਆਪਣੀ ਸਬਜ਼ੀ ਵੀ ਬਣ ਰਹੀ ਹੈ। ਸਬਜ਼ੀ ਨੂੰ ਮੈਂ ਪਹਿਲਾਂ ਇੱਕ ਵਾਰੀ ਚੈੱਕ ਕਰ ਚੁੱਕੀ ਹਾਂ ਤੇ ਸਬਜ਼ੀ 'ਚ ਥੋੜ੍ਹੀ ਜਿਹੀ ਕਸਰ ਸੀ ਜੀ। ਤੇ ਮਤਲਬ ਕਿ ਫਟਾਫਟ ਬਸ ਹੁਣ ਆਪਾਂ ਰੋਟੀਆਂ ਬਣਾ ਲਾਂਗੇ ਜੀ। ਫਿਰ ਮੈਂ ਦੇਖਦੀ ਹਾਂ, ਨੂਰ ਨੂੰ ਮਾਰੂੰਗੀ ਆਵਾਜ਼, ਜੇ ਮਤਲਬ ਨੂਰ ਨੇ ਕੰਮ ਨਹੀਂ ਕੋਈ ਕਰਨਾ ਹੋਇਆ ਤਾਂ ਮਤਲਬ ਸਕੂਲ ਦਾ, ਜਾਂ ਕਈ ਵਾਰ ਤਰਨ ਨੂੰ ਵੀ ਕੰਮ ਕਰਵਾਉਣ ਲੱਗ ਜਾਂਦੀ ਆ ਉਹ, ਫਿਰ ਤਾਂ ਚਲੋ ਨਹੀਂ ਉਹਨੂੰ ਮੈਂ ਬੁਲਾਉਂਗੀ, ਫਿਰ ਤਾਂ ਮੈਂ ਆਪ ਹੀ ਰੋਟੀ ਫੜਾ ਦੂੰਗੀ ਜੀ, ਨਹੀਂ ਫਿਰ ਉਹ ਮੇਰੀ ਹੈਲਪ ਕਰਵਾ ਦੂਗੀ। ਲਓ ਜੀ, ਗਰਮ ਗਰਮ ਫੁਲਕੇ ਬਣਾਉਣੇ ਆ ਆਪਾਂ। ਲਓ ਜੀ, ਉਸ ਤੋਂ ਬਾਅਦ ਬਸ ਫਿਰ ਮੈਂ ਸਾਰਿਆਂ ਨੂੰ ਫੜਾ ਦੂੰਗੀ ਜੀ ਰੋਟੀ ਤੇ ਫਿਰ ਆਪ ਵੀ ਖਾ ਕੇ ਜੀ, ਹੈ ਨਾ, ਆਪਾਂ ਉਸ ਤੋਂ ਬਾਅਦ ਬਰਤਨ ਵਗੈਰਾ ਸਾਫ਼ ਕਰਕੇ, ਕਿਚਨ ਦੀ ਕਲੀਨਿੰਗ ਸਾਫ਼ ਕਰਕੇ ਜੀ, ਫਿਰ ਆਪਾਂ ਸੌਵਾਂਗੇ ਜੀ, ਠੀਕ ਹੈ ਜੀ। ਸੋ ਮਿਲਦੇ ਹਾਂ ਕਿਸੇ ਨੈਕਸਟ ਬਲੌਗ ਦੇ ਨਾਲ, ਹੈ ਨਾ। ਸੋ ਅੱਜ ਦਾ ਬਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਜ਼ਰੂਰ ਦੱਸਿਓ। ਵੀਡੀਓ ਤੇ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਪਲੀਜ਼ ਪੂਰਾ ਫੁੱਲ ਵਾਚ ਕਰੋ, ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ ਜੀ। ਸੋ ਚਲੋ ਜੀ, ਫਿਰ ਮਿਲਦੇ ਹਾਂ ਕਿਸੇ ਨੈਕਸਟ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ ਜੀ। Thank for watching my video ਜੀ।